ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਜਿਹੜਾ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ, ਆਪਣੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਵੇ, ਸਾਧ ਸੰਗਤ ਜੀ, ਉਹਦੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਉਹਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਉਹਦੀ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਂਦੀ ਹੈ। ਉਹਦੀ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਜੀ ਦੁਨਿਆਵੀ ਦਾਤਾਂ ਦੀ ਤੇ ਥੋੜ ਨਹੀਂ ਰਹਿੰਦੀ, ਨਾਲ ਹੀ ਨਾਲ ਸਾਧ ਸੰਗਤ ਜੀ ਜੋ ਅਸਲ ਦਾਤ ਹੈ, ਜਿਹਦੇ ਤੇ ਵਾਹਿਗੁਰੂ ਬਹੁਤਾ ਖੁਸ਼ ਹੋਵੇ, ਬਹੁਤਾ ਦਿਆਲ ਹੋਵੇ, ਮਿਹਰਬਾਨ ਹੋਵੇ, ਜਿਹਨੂੰ ਉਹ ਦਾਤ ਦਿੰਦਾ ਏ, ਉੱਤਮ ਦਾਤ ਜਿਹਨੂੰ ਕਹਿੰਦੇ ਨੇ, ਨਾਮ ਮਿਲ ਜਾਂਦਾ ਏ। ਜਿਵੇਂ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਹੁਣ ਜਿਹੜਾ ਭਰੋਸਾ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਦੁਆਰੇ ਤੇ ਖਲੋ ਕੇ, ਆਪਣੇ ਗੁਰੂ ਦੇ ਦਰ ਤੇ ਖਲੋ ਕੇ ਇਹ ਪੁਕਾਰ ਕਰਦੇ ਕਿ ਪਾਤਸ਼ਾਹ, ਮੈਂ ਤੇਰੇ ਦਰ ਤੇ ਆ ਗਿਆ। ਪਾਤਸ਼ਾਹ, ਤੂੰ ਐਸੀ ਮਿਹਰ ਕਰ, ਕਿਰਪਾ ਕਰ ਕਿ ਮੈਨੂੰ ਤੇਰੇ ਦਰ ਤੋਂ ਹਰ ਦਾਤ ਜਿਹੜੀ ਹੈ, ਜਿਹੜੀ ਤੈਨੂੰ ਪਿਆਰੀ ਲੱਗਦੀ ਹੈ, ਉਹ ਦਾਤ ਮਿਲੇ ਤੇ ਮੇਰੀਆਂ ਚਿੰਤਾਵਾਂ ਦੂਰ ਹੋਣ। ਸਾਧ ਸੰਗਤ ਜੀ, ਜਿਹਨੂੰ ਨਾਮ ਮਿਲ ਜਾਂਦਾ ਹੈ ਨਾ, ਜਿਹਦੇ ਹਿੱਸੇ ਦੇ ਵਿੱਚ ਬਾਣੀ ਆ ਜਾਂਦੀ ਹੈ, ਜਿਹਦੇ ਹਿੱਸੇ ਦੇ ਵਿੱਚ ਸਿਮਰਨ ਆ ਜਾਂਦਾ ਹੈ, ਜਿਹਦੇ ਹਿੱਸੇ ਦੇ ਵਿੱਚ ਸੇਵਾ ਆ ਜਾਂਦੀ ਹੈ, ਉਹ ਮਨੁੱਖ ਕਦੇ ਦੁਖੀ ਨਹੀਂ ਹੁੰਦਾ। ਦੁੱਖ ਸਾਡੇ ਵਰਗੇ ਪਾਉਂਦੇ ਨੇ, ਜਿਨ੍ਹਾਂ ਦੇ ਕੋਲ ਨਾ ਸੇਵਾ ਹੈ, ਨਾ ਸਿਮਰਨ ਹੈ। ਵਾਧੂ ਦੇ ਸਾਧ ਸੰਗਤ ਜੀ ਸਾਡੇ ਕੋਲ ਝਗੜੇ ਨੇ, ਝਮੇਲੇ ਨੇ, ਨਿੰਦਿਆ ਚੁਗਲੀ ਸਾਡੇ ਕੋਲ ਭਰ ਭਰ ਕੇ ਹੈ। ਗੁਰੂ ਲਈ ਪ੍ਰੇਮ ਨਹੀਂ। ਸਾਡੀ ਸਿੱਖੀ ਕੇਵਲ ਦਿਖਾਵੇ ਲਈ ਹੈ, ਦਾਤਾਂ ਵਾਲੀ ਸਿੱਖੀ ਹੈ ਸਾਡੇ ਕੋਲ। ਦਾਤਾਂ ਮੰਗੀ ਜਾਂਦੇ ਹਾਂ, ਬੜੇ ਵੱਡੇ ਸਿੱਖ ਹਾਂ। ਜੇ ਤੇ ਵਾਹਿਗੁਰੂ ਸਾਨੂੰ ਦੇਈ ਜਾਵੇ, ਗੁਰੂ ਸਾਨੂੰ ਸਭ ਕੁਝ ਦੇਈ ਜਾਵੇ, ਫਿਰ ਸਾਡਾ ਗੁਰੂ ਬੜਾ ਵੱਡਾ ਹੈ। ਹੁਣ ਇਹ ਕਿਸੇ ਕਰਮ ਕਰਕੇ ਸਾਨੂੰ ਕੋਈ ਦਾਤ ਨਾ ਮਿਲੇ ਤੇ ਸਾਧ ਸੰਗਤ ਜੀ, ਅਸੀਂ ਗੁਰੂ ਨੂੰ ਵੀ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹਾਂ। ਪਰ ਪ੍ਰੇਮ ਵਾਲਿਆਂ ਦੀ ਇਹ ਬਾਤ ਹੈ, ਪ੍ਰੇਮ ਵਾਲੇ ਕਹਿੰਦੇ ਨੇ, ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ। ਪਾਤਸ਼ਾਹ, ਮੈਂ ਸਾਰੇ ਆਸਰੇ ਛੱਡਤੇ ਨੇ, ਮੈਂ ਕਿਸੇ ਤੇ ਭਰੋਸਾ ਨਹੀਂ ਰੱਖਿਆ। ਹੁਣ ਸਾਰੇ ਭਰੋਸੇ ਢਾਹ ਕੇ, ਹਾਰ ਕੇ ਮੈਂ ਤੇਰੇ ਦਰ ਤੇ ਆਇਆ ਆਂ। ਪਾਤਸ਼ਾਹ, ਤੇਰੇ ਤੋਂ ਬਗੈਰ ਮੈਨੂੰ ਹੋਰ ਕੋਈ ਆਸਰਾ ਨਹੀਂ ਦਿਖਦਾ। ਲੇਖਾ ਛੋਡ ਲੇਖੈ ਛੂਟਹਿ, ਹਮ ਨਿਰਗੁਣ ਲੇਹੁ ਉਬਾਰੀ। ਪਾਤਸ਼ਾਹ, ਅਸੀਂ ਬੜੇ ਮਾੜੇ ਕਰਮਾਂ ਵਾਲੇ ਹਾਂ, ਸਾਡੇ ਕਰਮਾਂ ਦਾ ਲੇਖਾ ਨਾ ਕਰੀਂ। ਜੇ ਸਾਡੇ ਕਰਮਾਂ ਨੂੰ ਦੇਖ ਕੇ ਤੇਰੀ ਖੁਸ਼ੀ ਮਿਲਦੀ ਹੋਵੇ ਤੇ ਪਾਤਸ਼ਾਹ ਸਾਡੇ ਕਰਮ ਐਸੇ ਮਾੜੇ ਨੇ, ਨਿਕੰਮੇ ਨੇ ਕਿ ਅਸੀਂ ਤੇਰੀ ਖੁਸ਼ੀ ਤੋਂ ਵਾਂਝੇ ਰਹਿ ਸਕਦੇ ਹਾਂ। ਪਾਤਸ਼ਾਹ ਕਿਰਪਾ ਕਰ, ਨਾਮ ਦੀ ਦਾਤ, ਸਿਮਰਨ ਦੀ ਦਾਤ ਝੋਲੀ 'ਚ ਪਾ। ਤੇ ਜਿਹੜਾ ਐਸੀਆਂ ਦਾਤਾਂ ਮੰਗਣੀਆਂ ਸ਼ੁਰੂ ਕਰ ਦਿੰਦਾ ਨਾ, ਇਹ ਸਮਝ ਲਓ ਉਹਦੀ ਪੜ੍ਹੀ ਹੋਈ ਬਾਣੀ, ਕੀਤੀ ਹੋਈ ਸੇਵਾ ਪ੍ਰਵਾਨ ਹੋ ਰਹੀ ਹੈ, ਜਦੋਂ ਅਰਦਾਸ ਸੇਵਾ ਸਿਮਰਨ ਦੀ ਹੋ ਰਹੀ ਹੋਵੇ। ਤੇ ਜਿਹਨੂੰ ਇਹ ਦਾਤ ਮਿਲ ਜਾਂਦੀ ਹੈ ਨਾ, ਉੱਤਮ ਦਾਤ, ਇਹਦੀ ਐਸੀ ਪਾਰਸ ਕਲਾ ਜੇ ਸਾਧ ਸੰਗਤ ਜੀ, ਬਾਣੀ ਐਸੀ ਪਾਰਸ ਕਲਾ ਏ, ਸਾਡੀਆਂ ਸਾਰੀਆਂ ਚਿੰਤਾਵਾਂ ਨੂੰ ਖਤਮ ਕਰ ਦਿੰਦੀ ਹੈ, ਸਾਡੇ ਸਾਰੇ ਝਗੜੇ ਝਮੇਲੇ ਜਿਹੜੇ ਨੇ ਮੇਟ ਦਿੰਦੀ ਹੈ, ਜ਼ਿੰਦਗੀ ਸੁੱਖਾਂ ਦੇ ਨਾਲ ਭਰ ਦਿੰਦੀ ਹੈ। ਸੇਮ ਚੀਜ਼ ਬਾਣੀ ਲਈ ਵੀ ਹੈ, ਬਾਣੀ ਵੀ ਪਾਰਸ ਕਲਾ ਏ ਤੇ ਸੇਵਾ ਵੀ ਪਾਰਸ ਕਲਾ ਏ। ਸੇਵਾ ਦੇ ਨਾਲ ਵੀ ਸਾਡੀ ਜ਼ਿੰਦਗੀ ਚੋਂ ਬਹੁਤੇ ਦੁੱਖ ਨਿਕਲ ਜਾਂਦੇ ਨੇ, ਗੁਰੂ ਦੀ ਖੁਸ਼ੀ ਮਿਲਦੀ ਹੈ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਹੇ ਪਾਤਸ਼ਾਹ, ਤੂੰ ਸਦਾ ਹੀ ਬਖਸ਼ਿਸ਼ਾਂ ਕਰਨ ਵਾਲਾ ਏਂ, ਸਦਾ ਹੀ ਮਿਹਰ ਕਰਨ ਵਾਲਾ ਏਂ ਤੇ ਤੂੰ ਸਾਰੇ ਜੀਵਾਂ ਨੂੰ ਆਸਰਾ ਦੇ ਰਿਹਾ ਏਂ, ਕਿਰਪਾ ਕਰ ਮੈਨੂੰ ਵੀ ਆਸਰਾ ਦੇ। ਨਾਨਕ ਦਾਸ ਸੰਤ ਪਾਤਸ਼ਾਹ ਪਰਿਓ, ਰਾਖ ਲਿਓ ਹਿ ਬਾਰੀ। ਪਾਤਸ਼ਾਹ, ਤੇਰੇ ਦਰ ਤੇ ਆਇਆ ਏਂ, ਕਿਰਪਾ ਕਰਕੇ ਮੈਨੂੰ ਰੱਖ ਲੈ, ਹੋਰ ਕੋਈ ਆਸਰਾ ਨਹੀਂ। ਜਿਹੜਾ ਸਾਧ ਸੰਗਤ ਜੀ ਬਾਣੀ ਬਹੁਤੀ ਨਹੀਂ ਪੜ੍ਹ ਸਕਦਾ, ਸੇਵਾ ਬਹੁਤੀ ਨਹੀਂ ਕਰ ਸਕਦਾ, ਬੜੇ ਬਜ਼ੁਰਗ ਐਸੇ ਨੇ ਜਿਹੜੇ ਪੜ੍ਹੇ ਲਿਖੇ ਨਹੀਂ, ਬਾਣੀ ਨਹੀਂ ਪੜ੍ਹ ਪਾਉਂਦੇ, ਪਰ ਵਾਹਿਗੁਰੂ ਦੀ ਐਸੀ ਬਖਸ਼ਿਸ਼ ਹੈ ਉਹਨਾਂ ਦੇ ਤੇ, ਬ੍ਰਹਮ ਗਿਆਨੀ ਨੇ ਉਹ। ਕਿਉਂਕਿ ਵੇਖੋ, ਜਿਹੜਾ ਬਾਣੀ ਨਹੀਂ ਪੜ੍ਹ ਸਕਦਾ, ਬੜੀ ਜ਼ਰੂਰੀ ਹੈ ਬਾਣੀ ਪੜ੍ਹਨੀ, ਪਰ ਜਿਹੜੇ ਨਹੀਂ ਪੜ੍ਹ ਸਕਦੇ ਕੀ ਕਰਨ? ਸਾਧ ਸੰਗਤ ਜੀ, ਆਪਣੇ ਆਪ ਨੂੰ ਗੁਰੂ ਦੇ ਅੱਗੇ ਸਰੈਂਡਰ ਹੀ ਕਰ ਦਿਓ। ਪ੍ਰੇਮ ਦੀ ਸਭ ਤੋਂ ਵੱਡੀ ਨਿਸ਼ਾਨੀ ਇਹੀ ਹੈ ਕਿ ਗੁਰੂ ਦੇ ਅੱਗੇ, ਆਪਣੇ ਪ੍ਰੇਮੀ ਦੇ ਅੱਗੇ, ਜਿਹਨੂੰ ਅਸੀਂ ਪ੍ਰੇਮ ਕਰਦੇ, ਉਹਦੇ ਅੱਗੇ ਸਰੈਂਡਰ ਕਰ ਦਿਓ ਕਿ ਜਿਵੇਂ ਤੈਨੂੰ ਠੀਕ ਲੱਗਦਾ ਆ, ਉਦਾਂ ਹੀ ਕਰ। ਸੋ ਐਦਾਂ ਹੀ ਗੁਰੂ ਦੇ ਅੱਗੇ ਜਿਹੜਾ ਸਰੈਂਡਰ ਕਰ ਦਿੰਦਾ ਨਾ, ਗੁਰੂ ਫਿਰ ਉਹਦੇ ਸਾਰੇ ਦੁੱਖਾਂ ਨੂੰ ਮੇਟ ਦਿੰਦਾ ਜੇ, ਉਹਦੀ ਜ਼ਿੰਦਗੀ ਸੁੱਖਾਂ ਦੇ ਨਾਲ, ਖੇੜੇ ਦੇ ਨਾਲ ਭਰ ਜਾਂਦੀ ਹੈ। ਸੋ ਗੁਰੂ ਕੋਲੋਂ ਗੁਰੂ ਦੀ ਖੁਸ਼ੀ ਮੰਗਿਆ ਕਰੋ, ਦਾਤਾਂ ਤੇ ਅਸੀਂ ਮੰਗਦੇ ਰਹਿੰਦੇ ਹਾਂ। ਸੋ ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਅਨੇਕਾਂ ਹੱਡ ਬੀਤੀਆਂ ਆਪ ਦੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸ਼ਹੀਦ ਸਿੰਘ, ਕਿਵੇਂ ਗੁਰੂ ਸਾਹਿਬ, ਕਿਵੇਂ ਬਾਣੀ ਦੀ ਕਲਾ, ਸੇਵਾ ਦੀ ਕਲਾ ਸੰਗਤ ਦੇ ਨਾਲ ਵਰਤਦੀ ਹੈ, ਸੰਗਤ ਦਾ ਭਲਾ ਕਰਦੀ ਹੈ। ਸੋ ਗੱਲ ਸਾਰੀ ਭਰੋਸੇ ਦੀ ਹੈ, ਪ੍ਰੇਮ ਦੀ ਹੈ, ਵਿਸ਼ਵਾਸ ਦੀ ਹੈ। ਜਿਨ੍ਹਾਂ ਨੇ ਭਰੋਸਾ ਕੀਤਾ, ਉਹਨਾਂ ਨੂੰ ਸਭ ਕੁਝ ਮਿਲ ਗਿਆ, ਤੇ ਜਿਹੜੇ ਮੇਰੇ ਵਰਗੇ ਨੇ, ਜਿਨ੍ਹਾਂ 'ਚ ਭਰੋਸੇ ਦੀ ਕਮੀ ਹੈ, ਪ੍ਰੇਮ ਦੀ ਕਮੀ ਹੈ, ਸਾਧ ਸੰਗਤ ਜੀ, ਉਹ ਫਿਰ ਐਦਾਂ ਹੀ ਇਸ ਮਾਤ ਲੋਕ ਤੋਂ ਸੁਰਖਰੂ ਹੋ ਜਾਂਦੇ ਨੇ। ਇਸ ਮਾਤ ਲੋਕ ਤੋਂ ਐਵੇਂ ਸਾਧ ਸੰਗਤ ਜੀ ਆਪਣੇ ਜੀਵਨ ਨੂੰ ਵਿਅਰਥ ਗਵਾ ਕੇ ਚਲੇ ਜਾਂਦੇ ਨੇ। ਸੋ ਅੱਜ ਜਿਹੜੀ ਹੱਡ ਬੀਤੀ ਆਪ ਦੇ ਨਾਲ ਸਾਂਝੀ ਕਰਨੀ ਹੈ, ਸੋ ਇੱਕ ਭੈਣ ਜੀ ਨੇ ਜਿਨ੍ਹਾਂ ਨੇ ਇਹ ਹੱਡ ਬੀਤੀ ਦੀ ਸਾਂਝ ਪਾਈ। ਉਹ ਭੈਣ ਦੱਸਦੇ ਨੇ ਕਿ ਮੇਰੇ ਮਾਤਾ ਜੀ ਬਹੁਤ ਬਾਣੀ ਪੜ੍ਹਦੇ ਸੀ ਜਦੋਂ ਉਹਨਾਂ ਨੂੰ ਮੌਕਾ ਮਿਲਣਾ, ਭਾਵੇਂ ਕਿਸੇ ਰਿਸ਼ਤੇਦਾਰ ਦੇ ਘਰ ਅਖੰਡ ਪਾਠ ਸਾਹਿਬ ਹੋਣਾ, ਜਿੱਥੇ ਗੁਰੂ ਸਾਹਿਬ ਦੇ ਚਰਨ ਪੈਂਦੇ ਨੇ, ਉੱਥੇ ਬੜੀ ਸੇਵਾ ਕਰਨੀ। ਕਹਿੰਦੇ ਕਿ ਕੁਛ ਵੀ ਹੋ ਜੇ, ਸਰੀਰ ਕਿੰਨਾ ਵੀ ਬਿਮਾਰ ਹੋਵੇ, ਤਕਲੀਫ 'ਚ ਹੋਣ, ਉਹਨਾਂ ਨੇ ਅੰਮ੍ਰਿਤ ਵੇਲਾ ਕਦੀ ਨਹੀਂ ਖੁੰਝਾਇਆ। ਸੋ ਐਸੀਆਂ ਬੜੀਆਂ ਮਾਤਾਵਾਂ ਨੇ, ਬਜ਼ੁਰਗ ਮਾਤਾਵਾਂ, ਜੈਸਾ ਮਰਜ਼ੀ ਸਮਾਂ ਚੱਲ ਰਿਹਾ ਹੋਵੇ, ਘਰ ਪੁੱਤਰ ਦੀ ਲਾਸ਼ ਪਈ ਹੁੰਦੀ ਹੈ, ਸਾਧ ਸੰਗਤ ਜੀ, ਉਹ ਬਾਣੀ ਪੜ੍ਹ ਰਹੀਆਂ ਹੁੰਦੀਆਂ ਨੇ, ਅੰਮ੍ਰਿਤ ਵੇਲੇ ਇਸ਼ਨਾਨ ਕਰ ਰਹੀਆਂ ਹੁੰਦੀਆਂ ਨੇ। ਤੇ ਸਾਧ ਸੰਗਤ ਜੀ, ਐਸੇ ਦੁੱਖ ਦੇ ਸਮੇਂ ਦੇ ਵਿੱਚ ਸੁੱਧ ਬੁੱਧ ਭੁੱਲ ਜਾਇਆ ਕਰਦੀ ਹੈ। ਸੋ ਉਹ ਭੈਣ ਕਹਿੰਦੇ ਕਿ ਮੇਰੇ ਮਾਤਾ ਜੀ ਬੜੀ ਬਾਣੀ ਪੜ੍ਹਦੇ ਸੀ, ਗੁਰੂ ਦੀ ਬੜੀ ਕਿਰਪਾ ਸੀ ਤੇ ਅਸੀਂ ਆਪਣੇ ਆਪ ਨੂੰ ਸੁਭਾਗੀ ਸਮਝਦੇ ਸਾਂ, ਵੱਡੇ ਕਰਮਾਂ ਵਾਲੇ ਸਮਝਦੇ ਸਾਂ ਕਿ ਸਾਡੀ ਮਾਂ ਇੱਕ ਸੰਤ ਹੈ, ਸੰਤ ਰੂਪ ਹੈ। ਕਹਿੰਦੇ ਕਿ ਸਾਨੂੰ ਵੀ ਐਸੀ ਗੁੜ੍ਹਤੀ ਮਿਲੀ, ਨਾਮ ਬਾਣੀ ਨਾਲ ਸਾਨੂੰ ਜੋੜਿਆ, ਸੇਵਾ ਦੇ ਨਾਲ ਜੋੜਿਆ। ਸਾਨੂੰ ਵੀ ਚਾਅ ਰਹਿੰਦਾ ਸੀ ਤੇ ਮਾਂ ਕਰਕੇ ਕਹਿੰਦੇ ਅਸੀਂ ਚੁਪਹਿਰਾ ਸਾਹਿਬ ਦਾ ਜਦੋਂ ਸਾਨੂੰ ਪਤਾ ਲੱਗਦਾ ਸੀ, ਚੁਪਹਿਰਾ ਸਾਹਿਬ ਦੀਆਂ ਲਗਾਤਾਰ ਹਾਜ਼ਰੀਆਂ ਭਰਦੇ ਰਹੇ। ਕਹਿੰਦੇ ਕਿ ਕੋਈ ਐਸੀ ਇੱਛਾ ਮਨ ਦੇ ਵਿੱਚ ਨਹੀਂ ਸੀ ਕਿ ਜਿਹਦੇ ਕਰਕੇ ਚੁਪਹਿਰੇ ਸ਼ੁਰੂ ਕਰੇ ਸੀ। ਕਹਿੰਦੇ ਉਦਾਂ ਹੀ ਗੁਰੂ ਦੀ ਕਿਰਪਾ ਸੀ, ਬਾਣੀ ਪੜ੍ਹਦੇ ਸਾਂ ਪਹਿਲਾਂ ਵੀ, ਪਰ ਇੱਕ ਜਿਵੇਂ ਕਹਿੰਦੇ ਕਿ ਹੁਣ ਸੰਗਤ ਕਰਦੀ ਹੈ, ਚੁਪਹਿਰੇ ਦੀ ਹਾਜ਼ਰੀ ਭਰਦੀ ਹੈ, ਮਨ 'ਚ ਚਾਅ ਪੈਦਾ ਹੋਇਆ ਕਿ ਅਸੀਂ ਵੀ ਜਾਈਏ, ਨਾਲੇ ਤੇ ਸੇਵਾ ਹੋ ਜਾਏਗੀ, ਨਾਲੇ ਸੰਗਤ ਹੋ ਜਾਏਗੀ, ਸੰਗਤ ਰੂਪ 'ਚ ਬਾਣੀ ਪੜ੍ਹੀ ਜਾਏਗੀ। ਸੋ ਭੈਣ ਕਹਿੰਦੇ ਕਿ ਮੇਰੇ ਮਾਤਾ ਜੀ, ਕੀ ਹੁੰਦਾ ਹੈ ਕਿ ਉਹਨਾਂ ਦੇ ਨਾ ਇੱਕ ਛੋਟਾ ਜਿਹਾ ਕੰਡਾ ਵੱਜਦਾ ਪੈਰ 'ਚ, ਛੋਟਾ ਜਿਹਾ ਕੰਡਾ ਵੱਜਾ ਪੈਰ ਦੇ ਵਿੱਚ। ਕਹਿੰਦੇ ਕਿ ਪਹਿਲਾਂ ਚਲੋ ਥੋੜ੍ਹੀ ਬਹੁਤ ਪ੍ਰੋਬਲਮ ਹੋਈ ਉਹਨਾਂ ਨੂੰ, ਤੇ ਨੋਰਮਲ ਕੰਡਾ ਸੀ ਇੱਕ, ਕੋਈ ਜ਼ਿਆਦਾ ਇਹ ਨਹੀਂ ਸੀ ਕਿ ਬੜੀ ਚੀਜ਼ ਸੀ, ਤੇ ਉਹ ਕੰਡਾ ਕੱਢਤਾ। ਤੇ ਕਹਿੰਦੇ ਪਰ ਮੇਰੇ ਮਦਰ ਜਿਹੜੇ ਸੀ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਰਹੀ। ਹੌਲੀ ਹੌਲੀ ਉਹ ਤਕਲੀਫ ਜਿਹੜੀ ਸੀ ਵੱਧਦੀ ਰਹੀ। ਉਹ ਜ਼ਖਮ ਜਿਹੜਾ ਜਿੱਥੇ ਸੀ, ਉਹ ਜ਼ਖਮ ਛੋਟਾ ਜਿਹਾ ਸੀ, ਉਹ ਜ਼ਖਮ ਵੱਧਦਾ ਵੱਧਦਾ ਵੱਧ ਗਿਆ, ਪਸ ਭਰਨੀ ਸ਼ੁਰੂ ਹੋ ਗਈ ਉਹਦੇ 'ਚ। ਤੇ ਡਾਕਟਰ ਵੀ ਹੈਰਾਨ ਹੋ ਗਏ ਵੀ ਇੱਕ ਛੋਟਾ ਜਿਹਾ ਕੰਡਾ ਕਿਵੇਂ ਐਡਾ ਵੱਡਾ ਜ਼ਖਮ ਕਰਤਾ ਉਹਨੇ। ਹੁਣ ਡਾਕਟਰ ਦਵਾਈ ਦੇਣ, ਦਵਾਈ ਖਾਂਦਿਆਂ ਠੀਕ ਹੋ ਜੇ, ਪਰ ਹੁਣ ਤੁਰਨਾ ਫਿਰਨਾ ਮੁਸ਼ਕਲ ਹੋ ਗਿਆ। ਦਵਾਈ ਛੱਡਣ ਤੇ ਫੇਰ ਉਦਾਂ ਹੀ ਪਸ ਭਰ ਜੇ। ਤੇ ਕਹਿੰਦੇ ਮੇਰੇ ਮਾਤਾ ਜੀ ਭਾਵੇਂ ਇੰਨੀ ਤਕਲੀਫ ਦੇ ਵਿੱਚ ਸੀ, ਤੁਰਿਆ ਨਹੀਂ ਸੀ ਜਾਂਦਾ, ਪਰ ਇਸ਼ਨਾਨ ਅੰਮ੍ਰਿਤ ਵੇਲਾ ਨਹੀਂ ਖੁੰਝਾਇਆ ਉਹਨਾਂ ਨੇ, ਅੰਮ੍ਰਿਤ ਵੇਲੇ ਬਾਣੀ ਪੜ੍ਹਦੇ ਰਹੇ। ਕਹਿੰਦੇ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਸਾਂ ਤੇ ਮੈਨੂੰ ਫੋਨ ਜਾਂਦਾ ਏ। ਤੇ ਕਹਿੰਦੇ ਕਿ ਜਦੋਂ ਥੋੜ੍ਹਾ ਸਮਾਂ ਵਿੱਚ ਰੈਸਟ ਦਿੰਦੇ ਨੇ ਲੰਗਰ ਪਾਣੀ ਪ੍ਰਸ਼ਾਦਾ ਛਕਣ ਨੂੰ, ਕਹਿੰਦੇ ਕਿ ਉਦੋਂ ਮੈਂ ਬੈਕ ਕਾਲ ਕਰਦੀ ਹਾਂ ਤੇ ਮੈਨੂੰ ਪਤਾ ਲੱਗਦਾ ਕਿ ਮੇਰੇ ਮਦਰ ਜਿਹੜੇ ਸੀ ਵੀ ਉਹ ਡਿੱਗ ਜਾਂਦੇ ਨੇ, ਮਤਲਬ ਘਰ ਡਿੱਗ ਗਏ ਨੇ।
ਤੇ ਉਹ ਬੇਹੋਸ਼ ਹੋ ਗਏ ਸੀ ਡਿੱਗ ਕੇ। ਤੇ ਕਹਿੰਦੇ ਕਿ ਮੈਂ ਫਿਰ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਕੇ ਹੀ ਘਰ ਜਾਂਦੀ ਹਾਂ। ਤੇ ਮੈਨੂੰ ਪਤਾ ਲੱਗ ਗਿਆ ਸੀ ਵੀ ਠੀਕ ਨੇ ਹੁਣ। ਤੇ ਕਹਿੰਦੇ ਕਿ ਹੁਣ ਉਹ ਪੈਰ ਜਿਹੜਾ ਸੀ, ਮਦਰ ਮੇਰੇ ਦਾ ਐਡਾ ਹੌਸਲਾ, ਕਹਿੰਦੇ ਕਿ ਮੈਂ ਦੇਖਿਆ ਜਦੋਂ ਤੇ ਮੇਰਾ ਰੋਣਾ ਨਿਕਲ ਗਿਆ, ਮੈਂ ਰੋਣ ਲੱਗ ਗਈ। ਪਰ ਉਹਦਾ ਹੌਸਲਾ ਮੇਰੀ ਮਾਂ ਦਾ ਦੇਖੋ, ਕਹਿੰਦੇ ਕਿ ਉਹ ਮੈਨੂੰ ਹੌਸਲਾ ਦੇਵੇ, ਮੈਨੂੰ ਸ਼ਾਂਤ ਕਰੇ, ਚੁੱਪ ਕਰੇ ਵੀ ਕੋਈ ਗੱਲ ਨਹੀਂ, ਮੈਂ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਕਹਿੰਦੇ ਕਿ ਫਿਰ ਮੈਂ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਜਦੋਂ ਵੀ ਗਈ, ਮੈਂ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਬੇਨਤੀ ਕਰਨੀ ਕਿ ਪਾਤਸ਼ਾਹ, ਪਤਾ ਨਹੀਂ ਇਹ ਕੀ ਖੇਡ ਵਰਤ ਰਹੀ ਹੈ, ਛੋਟਾ ਜਿਹਾ ਕੰਡਾ ਸੀ, ਐਡਾ ਤਗੜਾ ਜ਼ਖਮ, ਐਡਾ ਦਰਦ ਦੇ ਰਿਹਾ ਹੈ ਕਿ ਜੇ ਬਾਣੀ ਪੜ੍ਹਨ ਵਾਲਿਆਂ ਤੇ ਦੁੱਖ ਹੋਣੇ ਨੇ, ਸੇਵਾ ਕਰਨ ਵਾਲਿਆਂ ਤੇ ਦੁੱਖ ਹੋਣੇ ਨੇ, ਤੇ ਆਮ ਮਨੁੱਖ ਦਾ ਕੀ ਬਣੇਗਾ? ਕਹਿੰਦੇ ਕਿ ਇਹ ਵਿਚਾਰ ਮੇਰੇ ਬੋਲ ਕੇ ਮੈਂ ਨਹੀਂ ਕਰੇ, ਇਹ ਮਨ ਤੋਂ ਗੱਲਾਂ ਹੋਈਆਂ ਨੇ ਜਿਹੜੀਆਂ ਹੋਈਆਂ ਨੇ ਸ਼ਹੀਦਾਂ ਦੇ ਅਸਥਾਨਾਂ ਤੇ ਜਾ ਕੇ। ਕਹਿੰਦੇ ਕਿ ਫਿਰ ਐਦਾਂ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ। ਕਹਿੰਦੇ ਕਿ ਮੈਂ ਉੱਥੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੇ ਕਿ ਮੇਰੇ ਲਾਗੇ, ਕਹਿੰਦੇ ਕਿ ਮੈਂ ਜਿੰਨੀ ਕੁ ਸੰਗਤ ਆਉਂਦੀ ਸੀ, ਜਾਣ ਪਛਾਣ ਹੋ ਜਾਂਦੀ। ਕਹਿੰਦੇ ਕਿ ਦੋ ਤਿੰਨ ਮਾਤਾਵਾਂ ਨੇ, ਇੱਕ ਮਾਤਾ ਜਿਹੜੀ ਹੈ ਜਲੰਧਰ ਤੋਂ ਆਉਂਦੀ ਹੈ, ਇੱਕ ਮਾਤਾ ਜਿਹੜੀ ਹੈ ਕਹਿੰਦੇ ਕਿ ਇੱਧਰ ਅਟਾਰੀ ਵਾਲੀ ਸਾਈਡ ਤੋਂ ਆਉਂਦੀ ਹੈ, ਤੇ ਇੱਕ ਮਾਤਾ ਹੋਰ ਹੈ ਤੇ ਬੜੀ ਦੂਰੋਂ ਆਉਂਦੀ ਹੈ ਵੀ। ਕਹਿੰਦੇ ਉਹ ਮਾਤਾਵਾਂ ਮੇਰੇ ਨਾਲ ਬੈਠਣਾ ਤੇ ਬੜੀਆਂ ਗੁਰੂ ਦੀਆਂ ਵਿਚਾਰਾਂ, ਸ਼ਹੀਦਾਂ ਦੀ ਵਡਿਆਈ ਅਸੀਂ ਰਲ ਮਿਲ ਕੇ ਕਰਨੀ। ਕਹਿੰਦੇ ਉਹਨਾਂ ਮਾਤਾਵਾਂ ਨੇ ਦੱਸਿਆ, ਇਹ ਭੈਣ ਦੱਸ ਰਹੀ ਹੈ ਕਿ ਮਾਤਾ ਨੇ ਇੱਕ ਨੇ ਆਪਣੀ ਹੱਡ ਬੀਤੀ ਅੱਗੇ ਸੁਣਾਈ। ਉਹ ਮਾਤਾ ਦੱਸਦੀ ਹੈ ਕਿ ਮੇਰੀ ਛੋਟੀ ਜਿਹੀ ਪੋਤਰੀ ਹੈ ਤੇ ਉਹ ਪੋਤਰੀ ਐਸੀ, ਮਤਲਬ ਉਹਨੂੰ ਕੋਈ ਪ੍ਰੋਬਲਮ ਨਹੀਂ ਸੀ, ਪੋਤਰੀ ਬਿਲਕੁਲ ਤੰਦਰੁਸਤ ਠੀਕ ਸੀ, ਪਰ ਉਹਨੂੰ ਨਾ ਦੌਰੇ ਪੈਣੇ ਸ਼ੁਰੂ ਹੋ ਗਏ। ਮਤਲਬ ਬੱਚਿਆਂ ਨਾਲ ਖੇਡਦਿਆਂ ਉਹਨੇ ਡਿੱਗ ਜਾਣਾ ਕਿਤੇ ਵੀ, ਤੇ ਦਵਾਈ ਚੱਲਦੀ ਹੈ ਉਹਦੀ, ਪਰ ਕਹਿੰਦੇ ਫਿਰ ਵੀ ਦੌਰੇ ਪੈ ਜਾਂਦੇ ਸੀ। ਫਿਰ ਕੀ ਖੇਡ ਵਾਪਰਦੀ ਹੈ, ਉਹ ਭੈਣ ਕਹਿੰਦੇ ਕਿ ਉਹ ਮਾਤਾ ਨੇ ਦੱਸਿਆ ਮੈਨੂੰ ਕਿ ਮੈਨੂੰ ਇੱਕ ਸਿੰਘ ਇੱਥੇ ਮਿਲਿਆ ਬਾਣੇ 'ਚ, ਪੂਰਾ ਬਾਣਾ ਨਿਹੰਗ ਸਿੰਘ ਵਾਲਾ ਸਜਾਇਆ, ਤੇ ਉਹ ਸਿੰਘ ਨੇ ਮੈਨੂੰ ਦੱਸਿਆ ਕਿ ਇਹ ਇਸ ਸਥਾਨ ਦੀ ਜਿਹੜੀ ਚਰਨ ਧੂੜ ਹੈ ਨਾ, ਉਹਦੇ ਤੋਂ ਵੱਡੀ ਕੋਈ ਦਵਾਈ ਨਹੀਂ, ਵੀ ਚਰਨ ਧੂੜ ਲੈ ਜਾ। ਕਹਿੰਦੇ ਮੈਨੂੰ ਹੁਣ ਪਤਾ ਨਹੀਂ ਸੀ, ਮਾਤਾ ਕਹਿੰਦੀ ਕਿ ਚਰਨ ਧੂੜ ਕਿੱਥੋਂ ਲੈਣੀ ਹੈ। ਕਹਿੰਦੇ ਕਿ ਉਹ ਸਿੰਘ ਨੇ ਕਿਹਾ ਕਿ ਮਾਤਾ, ਚਰਨ ਧੂੜ ਜਦੋਂ ਤੂੰ ਦਰਸ਼ਨੀ ਡਿਉਢੀ ਤੋਂ ਸਟਾਰਟ ਹੋ ਜਾਂਦੀ ਹੈ ਨਾ, ਤੂੰ ਕੋਈ ਕੱਪੜਾ ਲਿਆ, ਚਰਨ ਧੂੜ ਜਿਹੜੀ ਆ ਉੱਥੇ ਤੂੰ ਉਹ ਤੌਲੀਏ ਨਾਲ, ਕਿਸੇ ਕੱਪੜੇ ਨਾਲ ਇਕੱਠੀ ਕਰਕੇ ਘਰ ਲੈ ਜਾ ਤੇ ਆਪਣੀ ਪੋਤਰੀ ਦੇ ਜਿੱਥੇ ਤੈਨੂੰ ਲੱਗਦਾ ਏ ਤੇ ਪੋਤਰੀ ਦੇ ਮੱਥੇ ਤੇ ਲਾ ਦੀਂ, ਸਰੀਰ ਤੇ ਮਲ ਦੀਂ ਤੇ ਸ਼ਹੀਦਾਂ ਦੀ ਕਿਰਪਾ ਜ਼ਰੂਰ ਹੋਏਗੀ। ਤੇ ਉਹ ਮਾਤਾ ਕਹਿੰਦੀ ਕਿ ਸੱਚਮੁੱਚ ਹੀ ਐਸੀ ਕਲਾ ਸ਼ਹੀਦਾਂ ਦੀ ਵਰਤੀ, ਮੈਨੂੰ ਯਕੀਨ ਨਹੀਂ ਸੀ, ਪਰ ਸ਼ਹੀਦਾਂ ਦੀ ਐਸੀ ਕਲਾ ਵਰਤੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਐਸੀ ਕਲਾ ਵਰਤੀ, ਉਹ ਸ਼ਹੀਦਾਂ ਦੇ ਸਥਾਨਾਂ ਦੀ ਚਰਨ ਧੂੜ ਦੇ ਨਾਲ ਮੇਰੀ ਜਿਹੜੀ ਪੋਤਰੀ ਹੈ ਅੱਜ ਬਿਲਕੁਲ ਤੰਦਰੁਸਤ ਹੈ, ਕੋਈ ਉਹਨੂੰ ਦੌਰਾ ਨਹੀਂ ਪੈਂਦਾ। ਤੇ ਇਹ ਭੈਣ ਕਹਿੰਦੀ ਜਦੋਂ ਇਹ ਮੈਂ ਹੱਡ ਬੀਤੀ ਸੁਣੀ ਨਾ, ਮੇਰੇ ਮਨ 'ਚ ਵੀ ਭਰੋਸਾ ਹੋਇਆ। ਕਹਿੰਦੇ ਮੈਂ ਵੀ ਉਸੇ ਤਰੀਕੇ ਕੀਤਾ, ਚਰਨ ਧੂੜ ਜਿਹੜੀ ਸੀ ਮੈਂ ਇਕੱਠੀ ਕਰ ਲਈ।
ਕਾਫੀ, ਤੇ ਕੱਪੜਾ ਜਿਹੜਾ ਸੀ ਗਿੱਲਾ ਕਰਕੇ ਫਿਰ ਚਰਨ ਧੂੜ ਜਿਹੜੀ ਇਕੱਠੀ ਕੀਤੀ ਤੇ ਜਾ ਕੇ ਜਦੋਂ ਮੈਂ ਆਪਣੀ ਮਾਤਾ ਜੀ ਕੋਲ ਜਾ ਕੇ ਨਾ, ਤੇ ਮੈਂ ਉਹ ਕੱਪੜਾ ਗੰਦਾ ਕੀਤਾ ਸੀ ਜਿਹੜਾ ਚਰਨ ਧੂੜ ਵਾਲਾ ਸੀ, ਲੋਕਾਂ ਦੀ ਨਿਗਾਹ 'ਚ ਗੰਦਾ ਸੀ, ਉਹ ਮਿੱਟੀ ਨਾਲ ਲਿਬੜਿਆ ਹੋਇਆ। ਕਹਿੰਦੇ ਉਹ ਮੈਂ ਜਾ ਕੇ ਜ਼ਖਮ ਤੇ ਲਾਤਾ। ਕਹਿੰਦੇ ਕਿ ਹੁਣ ਜਦੋਂ ਮੈਨੂੰ ਪਤਾ, ਮੇਰੀ ਮਾਂ ਨੂੰ ਪਤਾ ਏ, ਪਰ ਬਾਕੀ ਜਿਹੜੇ ਦੇਖਣ ਵਾਲੇ ਸੀ ਉਹ ਕਹਿੰਦੇ ਵੀ ਗੰਦਾ ਕੱਪੜਾ ਕਿਉਂ ਮਲੀ ਜਾਂਦੀ ਏ, ਵੀ ਇਹਦੇ ਨਾਲ ਤੇ ਇਨਫੈਕਸ਼ਨ ਹੋ ਸਕਦੀ ਏ ਜਿਵੇਂ ਡਾਕਟਰ ਕਹਿੰਦੇ ਨੇ। ਪਰ ਉਹ ਭੈਣ ਕਹਿੰਦੇ ਕਿ ਮੈਂ ਮਨੋਂ ਹੀ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਯਾਦ ਕਰਕੇ ਸ਼ਹੀਦਾਂ ਨੂੰ ਉਹ ਚਰਨ ਧੂੜ ਪੈਰ ਤੇ ਲਾਈ। ਤੇ ਮੈਂ ਕਾਫੀ ਲਗਾਤਾਰ ਜਦੋਂ ਵੀ ਜਾਣਾ ਫਿਰ ਇਹ ਚਰਨ ਧੂੜ ਸੇਵਾ ਕਰਦੀ ਰਹੀ, ਆਪਣੀ ਮਾਤਾ ਦੀ ਅਰਦਾਸਾਂ ਕਰਦੀ ਰਹੀ, ਸ਼ਹੀਦੀ ਜੋਤ ਦਾ ਘਿਓ ਵੀ ਲਿਆਉਂਦੀ ਰਹੀ। ਤੇ ਨਾਲ ਕਹਿੰਦੇ ਸ਼ਹੀਦੀ ਦੇਗਾਂ ਦਾ ਜਦੋਂ ਮੈਨੂੰ ਪਤਾ ਲੱਗਾ ਨਾ, ਮੈਂ ਲਗਾਤਾਰ ਆਪ ਜਾ ਕੇ ਬਾਬਾ ਨੋਧ ਸਿੰਘ ਦੇ ਅਸਥਾਨ ਤੇ ਟਾਹਲਾ ਸਾਹਿਬ ਸ਼ਹੀਦੀ ਦੇਗਾਂ ਦੇ ਰਗੜੇ ਦੀ ਅਰਦਾਸ ਕਰਵਾਉਂਦੀ ਰਹੀ। ਤੇ ਐਸੀ ਕਲਾ ਸ਼ਹੀਦਾਂ ਦੀ ਵਰਤੀ, ਬਾਬਾ ਦੀਪ ਸਿੰਘ ਜੀ ਦੀ ਵਰਤੀ। ਉਹ ਭੈਣ ਕਹਿੰਦੀ ਕਿ ਮੇਰੀ ਮਾਤਾ ਦਾ ਜ਼ਖਮ ਜਿਹੜਾ ਸੀ, ਮਤਲਬ ਰੇਸ਼ਾ ਭਰਿਆ ਰਹਿੰਦਾ ਸੀ, ਪਸ ਭਰੀ ਰਹਿੰਦੀ ਸੀ, ਉਹ ਜ਼ਖਮ ਰਾਜੀ ਹੋਣਾ ਸ਼ੁਰੂ ਹੋ ਗਿਆ। ਐਸੀ ਕਲਾ ਵਰਤੀ ਸ਼ਹੀਦਾਂ ਦੀ। ਤੇ ਉਹ ਬਿਲਕੁਲ ਕਹਿੰਦੇ ਕਿ ਮੇਰੀ ਮਦਰ ਜਿਹੜੀ ਹੈ ਬਿਲਕੁਲ ਤੰਦਰੁਸਤ ਹੈ, ਅੱਜ ਬਾਣੀ ਬਹੁਤ ਪੜ੍ਹਦੀ ਸੀ। ਦੇਖੋ ਸਾਧ ਸੰਗਤ ਜੀ, ਸ਼ਹੀਦਾਂ ਦੇ ਅਸਥਾਨਾਂ ਦੀ ਚਰਨ ਧੂੜ ਦੇ ਵਿੱਚ ਵੀ ਐਸੀਆਂ ਬਖਸ਼ਿਸ਼ਾਂ ਨੇ। ਤੇ ਸੋਚੋ ਜਿਹੜੀ ਸ਼ਹੀਦੀ ਦੇਗ ਦੀ ਸੇਵਾ ਹੈ ਕਿੱਡੀ ਵੱਡੀ ਹੋਵੇਗੀ। ਜਿਹੜੀਆਂ ਹੋਰ ਸੇਵਾਵਾਂ ਨੇ, ਸ਼ਹੀਦੀ ਜੋਤ ਦੇ ਵਿੱਚ ਕੈਸਾ ਗੁਰੂ ਦਾ ਬਲ ਹੋਵੇਗਾ, ਕਿਉਂਕਿ ਇਹ ਸਾਰੀਆਂ ਸ਼ਹੀਦ ਸਿੰਘ ਨੇ, ਉਸ ਅਕਾਲ ਪੁਰਖ ਦੀ ਸ਼ਕਤੀ ਹੈ। ਐਵੇਂ ਨਾ ਜਾਣ ਲਿਓ ਸਾਧ ਸੰਗਤ ਜੀ, ਕਿਤੇ ਸ਼ੰਕਾ ਨਾ ਕਰ ਬੈਠਿਓ। ਭਰੋਸੇ ਨਾਲ ਬਾਣੀ ਪੜ੍ਹਦਿਆਂ ਹੋਇਆਂ ਸ਼ਹੀਦਾਂ ਨੂੰ ਧੰਨ ਕਹਿੰਦੇ ਰਹੋ। ਸ਼ਹੀਦ ਸਿੰਘ ਜਿਹੜੇ ਨੇ ਅੰਗ ਸੰਗ ਹੋ ਕੇ ਵਰਤਦੇ ਨੇ। ਭਰੋਸੇ ਦੇ ਨਾਲ ਸ਼ਹੀਦਾਂ ਦੇ ਸਥਾਨਾਂ ਤੇ ਜਾਇਆ ਕਰੋ, ਬਾਣੀ ਪੜ੍ਹੋ, ਸੇਵਾ ਕਰੋ ਰੱਜ ਰੱਜ ਕੇ, ਤੇ ਗੁਰੂ ਸਾਹਿਬ ਅੰਗ ਸੰਗ ਹੋ ਕੇ ਸਾਧ ਸੰਗਤ ਜੀ ਵਰਤਦੇ ਨੇ। ਸੋ ਸਾਧ ਸੰਗਤ ਜੀ, ਇਹ ਪ੍ਰੇਮ ਵਾਲਿਆਂ ਲਈ ਹੱਡ ਬੀਤੀਆਂ ਨੇ। ਸੋ ਇੱਕ ਛੋਟੀ ਜਿਹੀ ਬੇਨਤੀ ਹੈ। ਸੋ ਸੰਗਤ ਜੀ, ਜਿਵੇਂ ਕਿ ਆਪ ਨੂੰ ਪਤਾ ਸ਼ਹੀਦਾਂ ਦੇ ਸਥਾਨਾਂ ਤੇ ਬਰਕਤਾਂ ਬਖਸ਼ਿਸ਼ਾਂ ਵਰਤਦੀਆਂ ਨੇ, ਤੇ ਜਿਹੜਾ ਸੇਵਾ ਦਾ ਚਾਹਵਾਨ ਹੋਵੇ ਤੇ ਸਾਧ ਸੰਗਤ ਜੀ ਸ਼ਹੀਦ ਸਿੰਘ ਨੂੰ ਸੇਵਾ ਵੱਲ ਹੀ ਜੋੜ ਦਿੰਦੇ ਨੇ। ਸੋ ਇੱਕ ਛੋਟੀ ਜਿਹੀ ਸੇਵਾ ਹੈ, ਤੁਹਾਡੇ ਛੋਟੇ ਜਿਹੇ ਸਹਿਯੋਗ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਇੱਕ ਗ੍ਰੰਥੀ ਸਿੰਘ ਹੈ ਪਿੰਡ ਕਾਮਲਪੁਰੇ ਦਾ ਰਹਿਣ ਵਾਲਾ, ਸੇਵਾ ਉਹ ਨਿਭਾ ਰਿਹਾ ਹੈ, ਸੰਗੋਵਾਣਾ ਪਿੰਡ ਅਜਨਾਲਾ ਤਹਿਸੀਲ ਦੇ ਵਿੱਚ ਹੈ। ਸੋ ਆਪਰੇਸ਼ਨ ਹੋਇਆ ਪਿੱਤੇ ਦਾ, ਪੱਥਰੀਆਂ ਸੀ ਪਿੱਤੇ ਦੇ ਵਿੱਚ, ਉਹ ਪਿੱਤਾ ਜਿਹੜਾ ਸੀ ਉਹ ਕੱਢ ਦਿੱਤਾ ਗਿਆ। ਹੁਣ ਉਹ ਸ਼ੂਗਰ ਜਿਹੜੀ ਸੀ, ਉਹਨੂੰ ਸਿੰਘ ਨੂੰ ਸ਼ੂਗਰ ਸੀ, ਉਹ ਸ਼ੂਗਰ ਇੰਨੀ ਕੁ ਜ਼ਿਆਦਾ ਵੱਧ ਗਈ, ਉਹ ਬੇਹੋਸ਼ ਹੋ ਗਿਆ ਜਦੋਂ ਛੁੱਟੀ ਲੈ ਕੇ ਆਉਂਦਾ ਹੈ, ਇਨਫੈਕਸ਼ਨ ਵੱਧ ਗਈ। ਹੁਣ ਉਹ ICU ਦੇ ਵਿੱਚ ਹੈ।
ਹੁਣ ਤੁਸੀਂ ਹੈਰਾਨ ਹੋਵੋਗੇ, ਉਹ ਗ੍ਰੰਥੀ ਸਿੰਘ ਦੀ ਤਨਖਾਹ ਕਿੰਨੀ ਹੋਏਗੀ? ਕੇਵਲ 3000 ਰੁਪਈਆ ਤਨਖਾਹ ਏ ਤੇ ਛਮਾਹੀ ਤੇ ਉਹਨੂੰ ਕਣਕ ਮਿਲਦੀ ਹੈ ਥੋੜ੍ਹੀ ਬਹੁਤ, 2-4 ਕੁਇੰਟਲ ਹੋ ਜਾਂਦੀ ਹੋਏਗੀ ਤੇ ਝੋਨਾ ਮਿਲਦਾ ਹੋਏਗਾ ਇੰਨਾ ਕੁ। ਤੇ ਹੁਣ 3000 ਕਮਾਉਣ ਵਾਲਾ, 4000 ਕਮਾਉਣ ਵਾਲਾ ਸਾਧ ਸੰਗਤ ਜੀ, ਕਿਵੇਂ ਡੇਲੀ ਦਾ ਖਰਚਾ 20,000 ਹੈ ਤੇ ਕਿਵੇਂ ਉੱਥੇ ਹੁਣ ਉਹ ਸਾਰਾ ਆਪਣਾ ਇਲਾਜ ਕਰਾਏ? ਸੋ ਆਪ ਜੀ ਨੂੰ ਬੇਨਤੀ ਹੈ ਕਿ ਭਾਈ ਇਸ ਸੇਵਾ ਦੇ ਵਿੱਚ ਜ਼ਰੂਰ ਸਹਿਯੋਗ ਕਰੋ। ਪਾਰਵਤੀ ਹਸਪੀਟਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਹਰਪ੍ਰੀਤ ਸਿੰਘ ਉਸ ਸਿੰਘ ਦਾ ਨਾਮ ਹੈ, ਪਿੰਡ ਕਾਮਲਪੁਰੇ ਦੇ ਰਹਿਣ ਵਾਲਾ। ਸੋ ਬੇਨਤੀ ਸਵੀਕਾਰ ਕਰਿਓ, ਉਸ ਸਿੰਘ ਦੀ ਜ਼ਰੂਰ ਮਦਦ ਕਰੀਏ। ਗ੍ਰੰਥੀ ਸਿੰਘ ਹੈ, ਬਾਂਹ ਫੜਨੀ ਚਾਹੀਦੀ ਹੈ। ਅਸੀਂ 10-20 ਹਜ਼ਾਰ ਰੁਪਈਆ ਸਾਧ ਸੰਗਤ ਜੀ ਐਵੇਂ ਖਾਣ ਪੀਣ ਤੇ ਲੁਟਾ ਦਿੰਦੇ ਹਾਂ ਇੱਕ ਦਿਨ ਦੇ ਵਿੱਚ, ਕੁਛ ਮਿੰਟਾਂ ਸਕਿੰਟਾਂ ਦੇ ਵਿੱਚ। 2-2 ਲੱਖ ਦੇ ਅਸੀਂ ਫੋਨ, 2.5-2.5 ਲੱਖ ਦੇ ਫੋਨ ਫੜੀ ਫਿਰਦੇ ਹਾਂ, 50-50 ਲੱਖ ਦੀਆਂ ਅਸੀਂ ਗੱਡੀ ਫੜੀਆਂ ਫਿਰਦੇ ਹਾਂ। ਸਾਧ ਸੰਗਤ ਜੀ, ਲੱਖ ਦੀ ਲਾਹਨਤ ਸਾਡੇ ਸਾਰੇ ਕਿਸੇ ਚੀਜ਼ ਤੇ, ਹਰ ਇੱਕ ਚੀਜ਼ ਤੇ ਹੈ, ਜੇ ਅਸੀਂ ਕਿਸੇ ਗਰੀਬ ਦੀ ਮਦਦ ਨਹੀਂ ਕਰ ਸਕਦੇ। ਮੈਂ ਵੀ ਵਿੱਚੇ ਹੀ ਹਾਂ। ਸੋ ਆਓ ਰਲ ਮਿਲ ਕੇ ਉਸ ਸਿੰਘ ਦੀ ਬਾਂਹ ਫੜੀਏ, ਗੁਰੂ ਸਾਹਿਬ ਦੀ ਖੁਸ਼ੀ, ਸ਼ਹੀਦਾਂ ਦੀ ਖੁਸ਼ੀ ਸਾਨੂੰ ਪ੍ਰਾਪਤ ਹੋਏਗੀ।
ਸਾਧ ਸੰਗਤ ਜੀ, ਸਤਿਗੁਰ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਅਨਿਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਨ ਧਨ ਆਗੈ ਧਰੀਐ। ਸੋ ਪਾਤਸ਼ਾਹ ਇੱਥੇ ਸਾਨੂੰ ਸਮਝਾ ਰਹੇ ਨੇ ਭਾਈ, ਅਨਿਕ ਭਾਂਤ, ਅਲੱਗ-ਅਲੱਗ ਤਰ੍ਹਾਂ ਦੀਆਂ ਸੇਵਾਵਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ, ਸਾਡਾ ਫਰਜ਼ ਬਣਦਾ ਏ। ਜੀਉ ਪ੍ਰਾਨ ਧਨ, ਇੱਥੇ ਧਨ ਦੀ ਗੱਲ ਕੀ ਹੈ, ਇੱਥੇ ਤੇ ਆਪਣੀ ਜਾਨ ਵੀ ਜੇ ਕਿਸੇ ਦੇ ਲਈ ਨਿਛਾਵਰ ਕਰਨੀ ਪੈ ਜੇ ਸਾਧ ਸੰਗਤ ਜੀ, ਉਹ ਵੀ ਸੇਵਾ ਹੈ। ਉਹ ਆਪਣੇ ਧਰਮ ਦੀ ਸੇਵਾ ਹੈ, ਆਪਣੀ ਕੌਮ ਦੀ ਸੇਵਾ ਹੈ। ਹੁਣ ਜੋ ਸਾਨੂੰ ਹੁਕਮ ਹੈ ਗੁਰਸਿੱਖਾਂ ਨੂੰ, ਜਿਹੜੇ ਆਪਣੇ ਆਪ ਨੂੰ ਗੁਰੂ ਦੇ ਸਿੱਖ ਕਹਾਉਂਦੇ ਆ, ਸਾਡੇ ਵਾਸਤੇ ਜੋ ਪੂਰਨੇ ਪਾਤਸ਼ਾਹ ਨੇ ਪਾਏ ਨੇ, ਸਾਨੂੰ ਦਸਵੰਧ ਕੱਢਣ ਦਾ ਹੁਕਮ ਹੈ ਤੇ ਸਾਡਾ ਫਰਜ਼ ਬਣਦਾ ਹੈ ਤੇ ਅਸੀਂ ਜ਼ਰੂਰ ਦਸਵੰਧ ਕੱਢੀਏ। ਹੁਣ ਪਾਤਸ਼ਾਹ ਕਹਿੰਦੇ ਨੇ ਨਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਨੇ ਛੇਹ। ਕਹਿੰਦੇ ਜਿਹੜੇ ਘਾਲ ਕਮਾਈ ਕਰਕੇ ਆਪਣੇ ਹੱਥੋਂ ਕਿਸੇ ਦੀ ਸੇਵਾ ਕਰਦੇ ਨੇ, ਦਸਵੰਧ ਕੱਢਦੇ ਨੇ, ਸਾਧ ਸੰਗਤ ਜੀ, ਕਹਿੰਦੇ ਅਸਲ ਰਾਹ ਉਹਨੇ ਪਛਾਣਿਆ, ਨਹੀਂ ਤੇ ਸਾਡੇ ਵਰਗੇ ਤੇ ਆਪਣਾ ਜੀਵਨ ਵਿਅਰਥ ਗਵਾ ਕੇ ਚਲੇ ਜਾਂਦੇ ਆ। ਪਾਤਸ਼ਾਹ ਕਹਿੰਦੇ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤੇ ਨਾਲ ਹੀ ਪਾਤਸ਼ਾਹ ਕਹਿ ਰਹੇ ਨੇ, ਬਿਨ ਸੇਵਾ ਫਲ ਕਬਹੂ ਨਾ ਪਾਵਸ, ਸੇਵਾ ਕਰਨੀ ਸਾਰੀ। ਕਹਿੰਦੇ ਸੇਵਾ ਤੋਂ ਬਿਨਾਂ ਕਦੀ ਫਲ ਨਹੀਂ ਜੇ ਮਿਲਣਾ। ਹੁਣ ਕਹਿੰਦੇ ਆ ਨਾ, ਬਾਣੀ ਪੜ੍ਹ ਲਈ ਹੈ, ਚੁਪਹਿਰੇ ਕੱਟ ਲਏ ਨੇ, ਸਾਰੇ ਕਰਮ ਕਰ ਲਏ ਨੇ, ਪਰ ਸਾਧ ਸੰਗਤ ਜੀ, ਗੱਲ ਕੀ ਬਣਦੀ ਹੈ, ਸੇਵਾ ਤੇ ਕੀਤੀ ਨਹੀਂ। ਹੁਣ ਪਾਤਸ਼ਾਹ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ, ਪਾਤਸ਼ਾਹ ਕਹਿੰਦੇ, ਬਿਨ ਸੇਵਾ ਫਲ ਕਬਹੂ ਨਾ ਪਾਵਸ, ਸੇਵਾ ਕਰਨੀ ਸਾਰੀ। ਸੇਵਾ ਤੋਂ ਬਿਨਾਂ ਕੋਈ ਫਲ ਨਹੀਂ ਮਿਲਦਾ, ਕਿਉਂਕਿ ਸੇਵਾ ਹੀ ਸਭ ਤੋਂ ਸ਼੍ਰੇਸ਼ਠ ਅਮਲ ਹੈ।
ਸੋ ਪਾਤਸ਼ਾਹ ਅੱਗੇ ਕਹਿ ਰਹੇ ਨੇ, ਵੇਖੋ ਬਾਣੀ ਦੇ ਵਿੱਚ ਸਮਝਾਉਂਦੇ ਨੇ ਸਾਨੂੰ, ਜੇਤੇ ਜੀ ਤੇਤੇ ਸਭ ਤੇਰੇ, ਵਿਨ ਸੇਵਾ ਫਲ ਕਿਸੇ ਨਾਹੀ। ਕਹਿੰਦੇ ਜਿੰਨੇ ਵੀ ਜੀ ਆ ਮਾਲਕਾ, ਉਹ ਤੇਰੇ ਬਣਾਏ ਨੇ, ਸਾਰੀ ਕੁਦਰਤ ਤੇਰੀ ਬਣਾਈ ਹੋਈ ਹੈ, ਪਰ ਸੇਵਾ ਤੋਂ ਬਿਨਾਂ ਫਲ ਕਿਸੇ ਨੂੰ ਨਹੀਂ ਮਿਲਣਾ। ਚਾਹੇ ਕੋਈ ਕਿੱਦਾਂ ਦਾ ਵੀ, ਕਿੱਡਾ ਕਿ ਵੱਡਾ ਮਨੁੱਖ ਬਣਿਆ ਫਿਰੇ, ਧਨਾਢ ਬਣਿਆ ਫਿਰੇ, ਪਰ ਸੇਵਾ ਤੋਂ ਬਿਨਾਂ ਫਲ ਕਿਸੇ ਨੂੰ ਨਹੀਂ ਮਿਲਣਾ। ਸੇਵਾ ਕਰਹਿ ਸੇਈ ਫਲ ਪਾਵਹਿ, ਜਿਨੀ ਸੱਚ ਕਮਾਇਆ। ਕਹਿੰਦੇ ਜਿਹਨੇ ਸੱਚ ਦੀ ਸੇਵਾ ਕੀਤੀ ਉਹਨੂੰ ਫਲ ਮਿਲਦਾ ਜੇ, ਨਹੀਂ ਤੇ ਫਲ ਪ੍ਰਾਪਤ ਨਹੀਂ ਹੋਣਾ। ਇਹ ਪਾਤਸ਼ਾਹ ਕਹਿੰਦੇ ਨੇ। ਸੋ ਸਾਧ ਸੰਗਤ ਜੀ, ਸੇਵਾ ਵਾਲਾ ਜੀਵਨ ਹੋਵੇ, ਬਾਣੀ ਵਾਲਾ ਜੀਵਨ ਹੋਵੇ ਤੇ ਗੁਰੂ ਦੀ ਖੁਸ਼ੀ ਮਿਲਦੀ ਹੈ। ਦੁੱਖ ਰੋਗ ਜ਼ਿੰਦਗੀ ਚੋਂ ਕੱਟੇ ਜਾਂਦੇ ਨੇ, ਪਰ ਨਿਰੰਤਰ ਸੇਵਾ ਹੋਵੇ, ਸਦਾ ਦੀ ਸੇਵਾ ਹੋਵੇ। ਇੱਕ ਵਾਰੀ ਸੇਵਾ ਕਰਕੇ ਸੋਚੀਏ ਫਲ ਨਹੀਂ ਮਿਲਿਆ ਤਾਂ ਇਦਾਂ ਨਹੀਂ ਹੁੰਦਾ। ਫਲ ਲੈਣਾ ਹੈ ਤੇ ਨਿਰੰਤਰ ਰਹੋ, ਸੇਵਾ ਕਰਦੇ ਰਹੋ। ਸੋ ਸਾਧ ਸੰਗਤ ਜੀ, ਹੁਣ ਆਪ ਸਭ ਦੇ ਚਰਨਾਂ 'ਚ ਬੇਨਤੀ ਆ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰੂ ਕੇ ਅਸਥਾਨ ਗੁਰਦੁਆਰਾ ਰਾਮਸਰ ਸਾਹਿਬ, ਜੋ ਕਿ ਅਜਨਾਲਾ ਤਹਿਸੀਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਸੋ ਇਸ ਸਥਾਨ ਦੀ ਸੇਵਾ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ। ਇਹ ਸਾਰੀ ਸੇਵਾ ਜਿਹੜੀ ਚੱਲ ਰਹੀ ਹੈ, 1.5 ਸਾਲ ਹੋ ਗਿਆ ਹੈ, ਇਹ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਹੁਣ ਗੁੰਬਦ ਦੀ ਸੇਵਾ ਜਿਹੜੀ ਸ਼ੁਰੂ ਹੋਈ ਸੀ, ਅੱਗੇ ਸੇਵਾ ਚੱਲ ਰਹੀ ਹੈ, ਅਜੇ 4-5 ਮਹੀਨੇ ਹੋਰ ਸੇਵਾ ਚੱਲਣੀ ਹੈ। ਇਹ ਸਾਰੀ ਆਪ ਜੀ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ। ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਹੱਥ ਜੋੜ ਕੇ ਨਿਮਰਤਾ ਦੇ ਸਹਿਤ ਬੇਨਤੀ ਹੈ ਕਿ ਸੰਗਤ ਜੀ, ਜਰੂਰ ਇਹਨਾਂ ਚੱਲ ਰਹੀ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ, ਕਿਉਂਕਿ ਗੁਰੂ ਘਰ ਜਿਹੜੇ ਹੁੰਦੇ ਨੇ ਉਹ ਗੁਰੂ ਕੀਆਂ ਸੰਗਤਾਂ ਬਣਾਉਂਦੀਆਂ ਨੇ। ਕੋਈ ਇਕੱਲਾ ਮਨੁੱਖ ਕਦੀ ਵੀ ਕੋਈ ਗੁਰੂ ਅਸਥਾਨ ਨਹੀਂ ਜੇ ਬਣਾ ਸਕਦਾ। ਸੋ ਆਪ ਸਭ ਸੰਗਤਾਂ ਜਰੂਰ ਵੱਧ ਚੜ੍ਹ ਕੇ ਸੇਵਾਵਾਂ ਦੇ ਵਿੱਚ ਹਿੱਸਾ ਪਾਓ। ਜਿਹੜੇ ਆਪ ਕਰ ਸਕਦੇ ਨੇ ਉਹ ਆਪ ਕਰੋ, ਨਹੀਂ ਤੇ ਸਾਧ ਸੰਗਤ ਜੀ ਆਪਣੇ ਰਿਸ਼ਤੇਦਾਰੀਆਂ ਚੋਂ, ਆਪਣੇ ਫਰੈਂਡ ਸਰਕਲ ਚੋਂ ਜਿਹਦੇ ਕੋਲ ਵੀ ਸੇਵਾ ਤੁਸੀਂ ਕਰਵਾ ਸਕਦੇ ਆ, ਉਹਨੂੰ ਵੀਡੀਓ ਸ਼ੇਅਰ ਕਰ ਦਿਓ ਅੱਗੇ ਕਿ ਭਾਈ ਇਹ ਸੇਵਾ ਚੱਲ ਰਹੀ ਹੈ, ਜ਼ਰੂਰ ਹਿੱਸਾ ਪਾਓ। ਕਿਉਂਕਿ ਕਿਸੇ ਨੂੰ ਜੋੜਨਾ ਤੇ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਸੋ ਸੇਵਾਵਾਂ ਦੇ ਨਾਲ ਜੋੜਨਾ ਵੀ ਤੁਹਾਡਾ ਪੁੰਨ ਲਿਖਿਆ ਜਾਣਾ ਜੀ, ਇਹਦਾ ਫਲ ਵੀ ਤੁਹਾਨੂੰ ਮਿਲੇਗਾ। ਸੋ ਮਟੀਰੀਅਲ ਦੇ ਰੂਪ ਦੇ ਵਿੱਚ ਆਪ ਜੀ ਸੇਵਾਵਾਂ 'ਚ ਹਿੱਸਾ ਪਾ ਸਕਦੇ ਹੋ। ਸੀਮਟ, ਬਜਰੀ, ਰੇਤਾ, ਸਰੀਆ, ਇਹ ਸਮਾਨ ਜਿਹੜਾ ਹੈ ਮਟੀਰੀਅਲ ਦੇ ਰੂਪ 'ਚ ਇਹ ਲੱਗਣਾ ਹੀ ਲੱਗਣਾ ਹੈ। ਤੇ ਬਾਕੀ ਕਿਸੇ ਵੀ ਤਰੀਕੇ ਦੀ ਸੇਵਾ ਇਹਦੇ ਵਿੱਚ ਵੀ ਤੁਸੀਂ ਜ਼ਰੂਰ ਕਰਿਓ। WhatsApp number ਆਪ ਜੀ ਨੂੰ ਉੱਪਰ ਦਿੱਤਾ ਹੈ, ਤੁਸੀਂ ਉਹਦੇ ਤੇ ਸੰਪਰਕ ਕਰ ਸਕਦੇ ਆ। ਕਿਸੇ ਵੀ ਤਰੀਕੇ ਦੀ ਸੇਵਾ ਆਪ ਜੀ ਨੇ ਲੈਣੀ ਹੋਵੇ ਤੇ ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਓ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀ ਦੀ ਦਾਤ ਸਾਰਿਆਂ ਨੂੰ ਬਖਸ਼ਣ ਤੇ ਸਾਰਿਆਂ ਨੂੰ ਇੰਨੇ ਕੁ ਜੋਗੇ ਕਰਨ, ਸਮਰੱਥਾ ਬਖਸ਼ਣ ਕਿ ਸਾਰੇ ਸੇਵਾਵਾਂ ਵੱਧ ਤੋਂ ਵੱਧ ਕਰ ਸਕਣ।
ਸੋ ਬਾਕੀ ਸੇਵਾਵਾਂ ਜੋ ਸ਼ਹੀਦਾਂ ਨੇ ਇਸ ਅਸਥਾਨ ਤੋਂ ਕਰਵਾਈਆਂ ਨੇ ਸ਼ੁਰੂ, ਉਹ ਆਪ ਸਭ ਨੂੰ ਪਤਾ ਹੀ ਹੈ, ਜਿਵੇਂ ਕਿ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਇਸ ਦੁਨੀਆ ਦੇ ਵਿੱਚ, ਆਪਣਿਆਂ ਨੇ ਵੀ ਬਾਂਹ ਛੱਡੀ ਹੈ, ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ। 1500 ਰੁਪਏ ਪੈਨਸ਼ਨ ਹੁੰਦੀ ਹੈ ਇੱਕ ਵਿਧਵਾ ਬੀਬੀ ਦੀ। ਹੁਣ ਇੱਕ ਮਹੀਨੇ 'ਚ 1500 ਨਾਲ ਗੁਜ਼ਾਰਾ ਕਰਨਾ ਸਾਧ ਸੰਗਤ ਜੀ ਕਿੱਡਾ ਔਖਾ ਹੈ। ਸੋ ਉਹਨਾਂ ਲੋੜਵੰਦ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਰਾਸ਼ਨ ਜਿਹੜਾ ਆ ਉਹ ਦਿੱਤਾ ਜਾਂਦਾ। 80 ਦੇ ਕਰੀਬ ਬੀਬੀਆਂ ਨੇ, ਸੋ ਉਹਨਾਂ ਨੂੰ ਰਾਸ਼ਨ ਇੱਥੋਂ ਦਿੱਤਾ ਜਾਂਦਾ ਹੈ। ਇਹ ਜੋ ਰਾਸ਼ਨ ਹੈ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ ਹੈ। ਸੋ ਇਸ ਵਾਰ ਕੋਸ਼ਿਸ਼ ਹੈ ਕਿ ਉਹਨਾਂ ਨੂੰ ਥੋੜਾ ਰਾਸ਼ਨ ਵੱਧ ਦਿੱਤਾ ਜਾਵੇ, ਕਾਰਨ ਕਿਉਂਕਿ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਕੈਸੇ ਬਣੇ ਨੇ, ਦਿਹਾੜੀਆਂ ਜਿਹੜੇ ਮਜ਼ਦੂਰ ਤਬਕਾ ਸੀ ਉਹਨਾਂ ਦਾ ਕੰਮਕਾਰ ਬਿਲਕੁਲ ਖਤਮ ਹੋਇਆ ਏ ਤੇ ਕਿਸਾਨ ਨੇ ਜਿਹੜੇ ਉਹਨਾਂ ਦੀਆਂ ਜ਼ਮੀਨਾਂ ਬਿਲਕੁਲ ਬੰਜਰ ਹੋ ਗਈਆਂ ਨੇ ਹਾਲ ਦੀ ਘੜੀ, ਤੇ ਬਿਮਾਰੀਆਂ ਫੈਲ ਰਹੀਆਂ ਨੇ। ਸੋ ਇਸ ਵਾਰ ਕੋਸ਼ਿਸ਼ ਇਹ ਕਿ ਜਿੰਨਾ ਕੁ ਆਪ ਸਭ ਸੰਗਤਾਂ ਸਹਿਯੋਗ ਕਰੋ ਕਿ ਉਹਨਾਂ ਨੂੰ ਵੱਧ ਰਾਸ਼ਨ ਦਿੱਤਾ ਜਾਵੇ। ਸੋ ਇਹਦੇ 'ਚ ਵੀ ਆਪ ਜੀ ਦੇ ਭਾਰੀ ਸਹਿਯੋਗ ਦੀ ਲੋੜ ਹੈ। ਦੂਸਰੀ ਸੇਵਾ ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਉਹ ਧੀਆਂ, ਉਹ ਬੱਚੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਹੁਣ ਪਿਤਾ ਨੂੰ ਝੋਰਾ ਏ, ਫਿਕਰ ਹੈ ਕਿਵੇਂ ਧੀ ਦਾ ਵਿਆਹ ਕਰਨਾ ਹੈ। ਸੋ ਇਹ ਸੇਵਾ ਵੀ ਬਾਬਾ ਜੀ ਨੇ ਝੋਲੀ 'ਚ ਪਾਈ ਹੈ ਕਿ ਹੁਣ ਤੱਕ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਮਹਾਰਾਜ ਇਦਾਂ ਹੀ ਇਹ ਸੇਵਾਵਾਂ ਲੈਂਦੇ ਰਹਿਣਗੇ। ਹੁਣ 2 ਦਸੰਬਰ ਨੂੰ ਸਮੂਹਿਕ ਆਨੰਦ ਕਾਰਜ ਸਮਾਗਮ ਹੋਣਾ ਵੱਡੇ ਪੱਧਰ ਤੇ, ਜਿਹਦੇ ਵਿੱਚ ਚਾਹੇ 51 ਵੀ ਭੈਣਾਂ ਹੋ ਜਾਣ ਵਿਆਹ ਵਾਲੀਆਂ ਤੇ ਚਾਹੇ 100 ਵਿਆਹ ਹੋ ਜਾਣ। ਸੋ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਹੋਣੀਆਂ ਨੇ। ਸੋ ਇਹਦੇ 'ਚ ਵੀ ਆਪ ਜੀ ਨਾਮ ਨੋਟ ਕਰਵਾਓ, ਵੱਧ ਤੋਂ ਵੱਧ ਸੇਵਾਵਾਂ ਲਓ, ਕਿਉਂਕਿ ਇਹ ਕਾਰਜ ਕੰਨਿਆਦਾਨ ਮਹਾਦਾਨ ਮੰਨਿਆ ਗਿਆ ਜੀ। ਕੰਨਿਆਦਾਨ ਕਿਸੇ ਬਾਪ ਦੀ, ਲੋੜਵੰਦ ਗਰੀਬ ਬਾਪ ਦੀ ਧੀ ਨੂੰ ਵਿਹੜੇ ਚੋਂ ਉਠਾ ਦੇਣਾ, ਬੂਹੇ ਤੋਂ ਉਠਾ ਦੇਣਾ ਬੜਾ ਵੱਡਾ ਪੁੰਨ ਜੇ। ਸੋ ਇਹਦੇ 'ਚ ਵੀ ਆਪ ਜੀ ਸੇਵਾ ਕਰ ਸਕਦੇ ਹੋ। ਇਹ ਸੇਵਾਵਾਂ ਨਿਰੰਤਰ ਚੱਲ ਰਹੀਆਂ ਨੇ ਤੇ ਬੜੇ ਸਮੇਂ ਤੋਂ ਚੱਲ ਰਹੀਆਂ ਨੇ। ਅੱਗੇ ਵੀ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਹ ਸੇਵਾਵਾਂ ਇਸੇ ਤਰੀਕੇ ਲੈਂਦੇ ਰਹਿਣ। ਹੁਣ ਅਗਲੀ ਸੇਵਾ ਜਿਹੜੀ ਹੈ, ਜਿਵੇਂ ਆਪ ਸਭ ਨੂੰ ਬੇਨਤੀਆਂ ਕੀਤੀਆਂ ਸੀ ਕਿ 20 ਦੇ ਕਰੀਬ ਬੱਚੇ ਜਿਹੜੇ ਨੇ, ਬੱਚੀਆਂ, ਧੀਆਂ, ਉਹ ਪੜ੍ਹ ਰਹੀਆਂ ਨੇ, ਲੋੜਵੰਦ ਪਰਿਵਾਰਾਂ ਦੀਆਂ ਗੁਰਸਿੱਖ ਬੱਚੀਆਂ, ਉਹਦੇ ਵਿੱਚੋਂ ਕੁਝ ਗ੍ਰੰਥੀ ਸਿੰਘਾਂ ਦੀਆਂ ਬੇਟੀਆਂ ਵੀ ਨੇ। ਸੋ ਕਿਉਂਕਿ ਇਹ ਏਰੀਆ ਅਜਨਾਲਾ ਏਰੀਆ ਉਹ ਏਰੀਆ ਹੈ ਜਿੱਥੇ ਧੀਆਂ ਨੂੰ ਪੜ੍ਹਨ ਦਾ ਮੌਕਾ ਨਹੀਂ ਮਿਲਦਾ, ਛੋਟੀ ਉਮਰ 'ਚ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਸਾਧ ਸੰਗਤ ਜੀ ਫਿਰ ਉਹ ਸਾਰੀ ਉਮਰ ਦੇ ਮੁਹਤਾਜੀ ਉਹਨਾਂ ਨੂੰ ਕਰਨੀ ਪੈ ਜਾਂਦੀ ਹੈ। ਹੁਣ ਧੀਆਂ ਪੜ੍ਹ ਲਿਖ ਜਾਣਗੀਆਂ ਤੇ ਸਾਧ ਸੰਗਤ ਜੀ ਉਹਨਾਂ ਨੂੰ ਮੁਹਤਾਜੀ ਨਹੀਂ ਕਰਨੀ ਪਏਗੀ, ਆਪਣੇ ਪੈਰਾਂ ਤੇ ਖੜੀਆਂ ਹੋਣਗੀਆਂ। ਸੋ ਇਹ ਵੀ ਬੜੀ ਵੱਡੀ ਸੇਵਾ ਸੰਗਤਾਂ ਕਰ ਵੀ ਰਹੀਆਂ ਨੇ, ਬੜੀਆਂ ਭੈਣਾਂ ਨੇ ਸੇਵਾਵਾਂ ਲਈਆਂ ਵੀ ਨੇ, ਪਰ ਇੱਕੋ ਬੰਦਾ ਸਾਰੀਆਂ ਸੇਵਾਵਾਂ ਨਹੀਂ ਕਰ ਸਕਦਾ, ਇਹ ਸਾਰੀਆਂ ਵੰਡ ਵਰਤ ਕੇ ਹੁੰਦੀਆਂ ਨੇ। ਸੋ ਸੰਗਤ ਜੀ, ਕੁਝ ਭੈਣਾਂ ਨੇ ਕਿਹਾ ਸੀ ਸੇਵਾ ਲੈਣੀ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਅੱਧਾ ਸਾਲ ਲੰਘ ਗਿਆ, ਥੋੜਾ ਸਮਾਂ ਰਹਿ ਗਿਆ ਹੈ ਤੇ ਉਹ ਫੀਸਾਂ ਉਹਨਾਂ ਦੀਆਂ ਜਮ੍ਹਾਂ ਕਈਆਂ ਦੀਆਂ ਕਰਾਉਣ ਵਾਲੀਆਂ ਨੇ। ਸੋ ਸੰਗਤ ਜੀ, ਉਹਨਾਂ ਭੈਣਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਭਾਈ, ਜੋ ਬਚਨ ਕੀਤੇ ਆ ਉੱਤੇ ਪੂਰੇ ਰਹੀਏ ਤੇ ਜ਼ਰੂਰ ਸੇਵਾਵਾਂ ਕਰੀਏ, ਮਹਾਰਾਜ ਕਿਰਪਾ ਕਰਨਗੇ। ਦੇਖੋ, ਜਦੋਂ ਅਸੀਂ ਕੋਈ ਸੇਵਾ ਕਰਦੇ ਹਾਂ ਨਾ, ਕੋਈ ਬੀਜ ਬੀਜਦੇ ਹਾਂ, ਤੇ ਸਾਧ ਸੰਗਤ ਜੀ ਫਲ ਜ਼ਰੂਰ ਮਿਲਦਾ ਮਿਲਦਾ। ਮਤ ਸੋਚੋ ਤੁਹਾਨੂੰ ਫਲ ਨਹੀਂ ਮਿਲਣਾ। ਸੋ ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰੋ। ਸੋ ਇਹ ਸੇਵਾ ਵੀ ਵੱਡੀ ਹੈ। ਹੁਣ ਉਹ ਧੀਆਂ ਦੀ, ਕੁਛ ਬੱਚੀਆਂ ਦੀ ਰਹਿੰਦੀ ਹੈ, ਦੋ ਬੇਟੇ ਨੇ, ਤੇ ਸਾਧ ਸੰਗਤ ਜੀ ਉਹਨਾਂ ਦੀ ਵੀ ਫੀਸ ਅਜੇ ਜਮ੍ਹਾਂ ਹੋਣ ਵਾਲੀ ਰਹਿੰਦੀ ਹੈ। ਬਾਕੀ ਤੁਹਾਨੂੰ ਜਿਹਨੂੰ ਵੀ ਜਾਣਕਾਰੀ ਚਾਹੀਦੀ ਹੈ, ਤੁਹਾਨੂੰ ਪੂਰੀ ਡਿਟੇਲ ਜਾਣਕਾਰੀ ਉਸ ਪਰਿਵਾਰ ਦੀ ਵੀ ਮਿਲੇਗੀ। ਸੋ ਆਪ ਜੀ WhatsApp ਤੇ ਮੈਸੇਜ ਕਰਕੇ ਜਾਣਕਾਰੀ ਉਹ ਲੈ ਲਿਓ, ਤੁਹਾਨੂੰ ਪੂਰਾ ਡਾਟਾ ਉਹਨਾਂ ਦਾ ਮਿਲ ਜੂਗਾ। ਫਿਰ ਤੁਸੀਂ ਜਿੰਨੀ ਸਹਿਯੋਗ ਕਰ ਸਕਦੇ, ਜਿੰਨੀ ਸੇਵਾ 'ਚ ਹਿੱਸਾ ਪਾ ਸਕਦੇ, ਜ਼ਰੂਰ ਪਾਇਓ। ਇਹ ਵੱਡੀਆਂ ਸੇਵਾਵਾਂ ਨੇ। ਹੁਣ ਅੱਖਾਂ ਦਾ ਕੈਂਪ ਲੱਗਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਗੁਰੂ ਕੇ ਅਸਥਾਨ ਨੇ, ਇਹ ਸੇਵਾ ਵਾਲਾ ਹੀ ਅਸਥਾਨ ਹੈ। ਇੱਥੋਂ ਸੇਵਾਵਾਂ ਹੀ ਚੱਲਣੀਆਂ ਨੇ, ਲੰਗਰ ਹੀ ਚੱਲਣੇ ਨੇ। ਹੜ੍ਹ ਪੀੜਤਾਂ ਲਈ ਵੀ ਇੱਥੋਂ ਰਾਸ਼ਨ ਤੱਕ ਵੀ ਜਾਂਦਾ ਰਿਹਾ ਤੇ ਤਰਪਾਲਾਂ ਵਗੈਰਾ ਵੀ ਜਾਂਦੀਆਂ ਰਹੀਆਂ। ਹੁਣ ਕੋਸ਼ਿਸ਼ ਇਹ ਹੈ ਕਿ ਡੀਜ਼ਲ ਵਿੱਚ ਵੀ ਸੰਗਤ ਦੀ ਹੈਲਪ ਕੀਤੀ ਜਾਵੇ, ਕਿਉਂਕਿ ਜ਼ਮੀਨਾਂ 6-6, 5-5 ਫੁੱਟ ਰੇਤਾ ਸਾਧ ਸੰਗਤ ਜੀ ਚੜ੍ਹ ਚੁੱਕੀ ਹੈ, ਬਿਮਾਰੀਆਂ ਫੈਲ ਰਹੀਆਂ ਨੇ। ਹੁਣ ਮੈਡੀਕਲ ਕੈਂਪ ਦਾ ਸੋਚਿਆ ਸੀ ਕਿ ਮੈਡੀਕਲ ਕੈਂਪ ਲਾਇਆ ਜਾਵੇ ਜਿੱਥੇ ਫ੍ਰੀ 'ਚ ਦਵਾਈਆਂ ਦਿੱਤੀਆਂ ਜਾਣ। ਸੋ ਇਹ ਇਕੱਲਾ ਮੈਂ ਤੇ ਕਰ ਨਹੀਂ ਸਕਦਾ, ਮੈਂ ਤੇ ਇੱਕ ਜਰੀਆ ਬਣ ਸਕਦਾ। ਕਰਾਉਣਾ ਬਾਬਾ ਦੀਪ ਸਿੰਘ ਨੇ ਆ, ਗੁਰੂ ਸਾਹਿਬ ਨੇ ਆ, ਕਰਨਾ ਆਪ ਜੀ ਨੇ। ਹੁਣ ਮਹਾਰਾਜ ਨੇ ਜਿਹਦੇ ਤੇ ਕਿਰਪਾ ਕਰਨੀ, ਉਹਦੇ ਕੋਲ ਸੇਵਾ ਲੈ ਲੈਣੀ ਹੈ। ਬੇਨਤੀਆਂ ਜ਼ਰੂਰ ਸਵੀਕਾਰ ਕਰਿਓ, ਜ਼ਰੂਰ ਸੇਵਾਵਾਂ 'ਚ ਹਿੱਸਾ ਪਾਇਓ। WhatsApp number ਆਪ ਜੀ ਨੂੰ ਉੱਪਰ ਦਿੱਤਾ ਆ, ਉਹਦੇ ਤੇ ਤੁਸੀਂ ਸੰਪਰਕ ਕਰਕੇ ਸੇਵਾਵਾਂ 'ਚ ਨਾਮ ਨੋਟ ਕਰਵਾਓ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਸਹਾਈ ਹੋਣ। ਤੇ ਸਾਧ ਸੰਗਤ ਜੀ, ਇੱਕ ਬੇਨਤੀ, ਚੰਡੀ ਦੇ ਵਾਰ ਦੇ ਜਾਪਾਂ ਬਾਰੇ ਸੰਗਤਾਂ ਪੁੱਛਦੀਆਂ ਨੇ, ਸ਼ਹੀਦੀ ਦੇਗਾਂ ਬਾਰੇ ਪੁੱਛਦੀਆਂ ਨੇ। ਸਾਧ ਸੰਗਤ ਜੀ, ਸ਼ਹੀਦੀ ਦੇਗਾਂ ਡੇਲੀ ਹੁੰਦੀਆਂ ਨੇ ਤੇ ਰਸਦ ਵਿੱਚ ਬਦਾਮ, ਇਲਾਇਚੀ, ਕਾਲੀ ਮਿਰਚ ਤੇ ਹਰੀ ਇਲਾਇਚੀ, ਇਹ ਚਾਰ ਚੀਜ਼ਾਂ ਮੇਨ ਤੌਰ ਤੇ ਹੁੰਦੀਆਂ ਨੇ, ਜਿਹਦਾ ਭੋਗ ਗੁਰੂ ਮਹਾਰਾਜ ਨੂੰ ਲੱਗਦਾ। ਸੋ ਇਹ ਅਰਦਾਸ ਟਾਹਲਾ ਸਾਹਿਬ ਤੇ ਬਾਬਾ ਨੋਧ ਸਿੰਘ ਦੇ ਸਮਾਧੇ ਤੇ ਹੁੰਦੀ ਹੈ। ਸੋ ਇਹ ਰਸਦ ਜਿਹੜੀ ਹੈ, ਜਿਹਨੇ ਵੀ ਸ਼ਹੀਦੀ ਦੇਗ ਕਰਾਉਣੀ ਹੈ, ਵੈਸੇ ਤੇ ਆਪ ਆ ਕੇ ਕਰਵਾਉਣੀ ਚਾਹੀਦੀ ਹੈ। ਬਾਕੀ ਉਹਨਾਂ ਦਾ ਸਮਝ ਸਕਦੇ ਨੇ ਜਿਹੜੇ ਦੂਰ ਰਹਿੰਦੇ ਨੇ ਸਾਧ ਸੰਗਤ ਜੀ, ਉਹ ਦਾਸ ਨੂੰ ਦੱਸ ਸਕਦੇ ਨੇ। ਅਰਦਾਸ ਇੱਕ ਪੇਜ ਤੇ ਲਿਖ ਕੇ ਉਹਦੀ ਫੋਟੋ ਖਿੱਚ ਕੇ ਦਾਸ ਨੂੰ ਭੇਜ ਦਿਓ। ਬਾਕੀ ਤੁਸੀਂ ਮੈਸੇਜ ਕਰਕੇ ਦੱਸ ਦਿਓ ਤੇ ਜੋ ਵੀ ਜਾਣਕਾਰੀ ਚਾਹੀਦੀ ਹੈ ਤੁਹਾਡੀ ਅਰਦਾਸ ਹੋ ਜਾਏਗੀ। ਦੂਸਰੀ ਬੇਨਤੀ ਚੰਡੀ ਦੇ ਵਾਰ ਦੇ ਜਾਪਾਂ ਦੇ ਬਾਰੇ ਚ। ਸਾਧ ਸੰਗਤ ਜੀ, ਚੰਡੀ ਦੇ ਵਾਰ ਦੇ ਜਾਪ ਸੰਗਤਾਂ ਕਰਵਾਉਂਦੀਆਂ ਨੇ, ਕਾਰਜ ਰਾਸ ਹੁੰਦੇ ਨੇ, ਬਾਕੀ ਭਰੋਸੇ ਵਾਲਿਆਂ ਦੇ ਰਾਸ ਹੁੰਦੇ ਨੇ। ਸੋ ਇਹ ਥੋੜ੍ਹੀ ਇਹਨਾਂ ਦੀ ਭੇਟਾ ਜ਼ਿਆਦਾ ਹੁੰਦੀ ਹੈ ਕਿਉਂਕਿ ਇਹਦੇ 'ਚ ਸਮੱਗਰੀ ਜ਼ਿਆਦਾ ਚਾਹੀਦੀ ਹੈ। ਸੋ ਜਿਹਨੇ ਚੰਡੀ ਦੇ ਵਾਰ ਦੇ ਜਾਪ ਕਰਾਉਣੇ ਨੇ, ਉਹ ਵੀ WhatsApp ਤੇ ਮੈਸੇਜ ਕਰਕੇ ਪੁੱਛ ਲਿਓ। ਡੇਟ ਨੋਟ ਕਰਵਾ ਦਿਓ, ਕਿਉਂਕਿ ਸਮਾਂ ਕਾਫੀ ਲੇਟ ਲੇਟ ਆਉਂਦੀ ਹੈ ਡੇਟ, ਕਿਉਂਕਿ ਅਜੇ 2-3 ਮਹੀਨੇ ਦੀ ਡੇਟ ਬੁੱਕ ਆ। ਸੋ ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ, ਭਰੋਸੇ ਦੇ ਨਾਲ ਸਾਰੇ ਜਪੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੋਧ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।